आज फिर Veterinary Doctors ने प्रोटेस्ट किया Distt Polyclinic Baloungi Mohali में।
ਪੇ ਪੈਰਿਟੀ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੇ ਪੈਰਿਟੀ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਵੈਟਸ ਯੂਨਿਟੀ ਜਿੰਦਾਬਾਦ, ਵੈਟਸ ਯੂਨਿਟੀ ਜਿੰਦਾਬਾਦ। ਆਹ ਦੇਖੋ, ਇਹ ਗੱਲ ਹੈਗੀ ਆ ਵੀ ਸਾਨੂੰ ਸੜਕਾਂ ਦੇ ਉੱਪਰ ਬੈਠਣ ਦਾ ਸ਼ੌਕ ਨਹੀਂ ਹੈਗਾ, ਲੇਕਿਨ ਪੰਜਾਬ ਸਰਕਾਰ ਦਾ ਜਿਹੜਾ ਐਟੀਟਿਊਡ ਹੈਗਾ ਉਹ ਸਾਨੂੰ ਇਹਦੇ ਲਈ ਮਜਬੂਰ ਕਰ ਰਿਹਾ। ਹਲੇ ਵੀ ਜਿਹੜਾ ਪੂਰੇ ਪੰਜਾਬ ਦੇ ਵਿੱਚ ਅੱਜ ਦਾ ਇੱਕ ਦਿਨ ਰੱਖਿਆ ਗਿਆ, ਜਿਹੜਾ ਸੱਤ ਅਕਤੂਬਰ ਦਾ ਅਸੀਂ ਦਿਨ ਰੱਖਿਆ ਹੈਗਾ, ਸਾਰੇ ਜ਼ਿਲ੍ਹਿਆਂ ਦੇ ਵਿੱਚ ਓਪੀਡੀਆਂ ਬੰਦ ਕਰਕੇ ਪੋਲੀਕਲੀਨਿਕ ਲੈਵਲ ਤੇ ਧਰਨੇ ਦਿੱਤੇ ਜਾ ਰਹੇ ਨੇ।
ਹੂੰ
ਇਹ ਇਹਦੇ ਵਿੱਚ ਵੀ ਜਿਹੜਾ ਅਸੀਂ ਓਪੀਡੀ ਬੰਦ ਕੀਤੀ ਹੈ, ਐਮਰਜੈਂਸੀ ਨਹੀਂ ਬੰਦ ਕੀਤੀ।
ਹੂੰ
ਐਮਰਜੈਂਸੀ ਤੁਸੀਂ ਦੇਖਦੇ ਹੋ ਜਿਹੜੀ ਕੋਈ ਆਉਂਦੀ ਆ ਉਹਨੂੰ ਜੈਨੂਅਨਲੀ ਹੈਂਡਲ ਕੀਤਾ ਜਾ ਰਿਹਾ ਤਾਂ ਕਿ ਲੋਕਾਂ ਨੂੰ ਦਿੱਕਤ ਨਾ ਆਵੇ, ਪਰ ਬਾਕੀ ਲੋਕਾਂ ਨੂੰ ਜਿਹਨਾਂ ਨੂੰ ਦਿੱਕਤ ਆ ਰਹੀ ਆ ਉਹਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਆ, ਤੇ ਇਹ ਜੇ ਉਹਨਾਂ ਨੂੰ ਦਿੱਕਤ ਆ ਰਹੀ ਆ ਤੇ ਉਹਦੇ ਲਈ ਜਿਹੜੀ ਜ਼ਿੰਮੇਵਾਰੀ ਹੈਗੀ ਆ ਉਹ ਪੰਜਾਬ ਸਰਕਾਰ ਦੀ ਹੈਗੀ ਆ।
ਹੂੰ
ਅਸੀਂ ਕਿਸੇ ਨੂੰ ਕੋਈ ਇਨਕਨਵੀਨੀਅੰਸ ਨਹੀਂ ਕਰ ਰਹੇ।
ਆਖਰ ਮੰਗਾਂ ਕੀ ਨੇ ਜੀ ਤੁਹਾਡੀਆਂ, ਜਿਹੜੀਆਂ ਹੋਰ ਮੰਗਾਂ ਕੀ ਨੇ, ਤਨਖਾਹ ਨੂੰ ਲੈ ਕੇ ਆ ਜਾਂ ਕੀ ਹੈ?
ਜਿਹੜੀ ਸਾਡੀ ਮੰਗ ਦੀ ਗੱਲ ਹੈਗੀ ਆ, ਬੇਸਿਕਲੀ ਮੰਗ ਨਹੀਂ ਹੈ ਸਾਡੀ, ਸਾਡੇ ਨਾਲ ਧੱਕਾ ਹੋਇਆ।
ਹੂੰ
ਪਹਿਲਾਂ ਤੋਂ ਹੀ ਮੈਡੀਕਲ ਅਫਸਰ ਅਤੇ ਵੈਟਰਨਰੀ ਡਾਕਟਰਾਂ ਦੀ, ਵੈਟਰਨਰੀ ਅਫਸਰਾਂ ਦੀ ਜਿਹੜੀ ਤਨਖਾਹ ਪਿਛਲੇ ਚਾਲੀ ਸਾਲਾਂ ਤੋਂ ਚੱਲੀ ਆ ਰਹੀ ਆ, ਦੋਹਾਂ ਦੇ ਭੱਤੇ ਜਿਹੜੇ ਵੀ ਸੀਗੇ ਸਾਰੇ ਬਰਾਬਰ ਸੀਗੇ। ਲੇਕਿਨ ਪਿਛਲੀ ਵਾਰੀ ਜਿਵੇਂ ਜਦੋਂ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਗਿਆ, ਜਿਹੜਾ ਪੰਜਾਬ ਸਰਕਾਰ ਨੇ ਲਾਗੂ ਕੀਤਾ ਸੀ, ਉਹਦੇ ਵਿੱਚ ਪੀਪਾ ਮੰਤਰੀ ਜਿਹਨੂੰ ਅਸੀਂ ਮਨਪ੍ਰੀਤ ਬਾਦਲ ਕਹਿੰਦੇ ਆ, ਉਹਨਾਂ ਦੇ ਵੱਲੋਂ ਇਹ ਕੁਝ ਕੀਤਾ ਗਿਆ ਜਿਹਦੇ ਤਹਿਤ ਸਾਡੇ ਨਵੇਂ ਜਿਹੜੇ ਐਂਟਰੀ ਐਂਟਰੀ ਹੈਗੀ, ਐਂਟਰੀ ਸਕੇਲ ਉਹ ਘਟਾ ਦਿੱਤੇ ਗਏ।
ਹੂੰ ਹੂੰ
ਮੈਡੀਕਲ ਅਫਸਰਾਂ ਤੋਂ ਐਂਟਰੀ ਸਕੇਲ ਸਾਡਾ ਘਟਾ ਦਿੱਤਾ ਗਿਆ ਤੇ ਉਹ ਉਹਨੂੰ ਰਿਸਟੋਰ ਕਰਨ ਦੇ ਲਈ ਅਸੀਂ ਮੰਗ ਕਰ ਰਹੇ ਹਾਂ।
ਹੂੰ
ਦੋ ਮਹੀਨੇ ਹੋ ਗਏ ਸਾਨੂੰ ਪੂਰੇ ਪੰਜਾਬ ਲੈਵਲ ਦੇ ਉੱਪਰ ਜਿਹੜਾ ਹੈਗਾ ਪ੍ਰੋਗਰਾਮ ਚਾਲੂ ਕੀਤੇ ਨੇ, ਅਸੀਂ ਬਹੁਤ ਸਾਰੇ ਬਾਈਕਾਟਸ ਕੀਤੇ ਹੋਏ ਨੇ ਤੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਸਟੇਟ ਲੈਵਲ ਦਾ ਧਰਨਾ ਵੀ ਦਿੱਤਾ ਸੀਗਾ, ਉਹਦੇ ਬਾਅਦ ਸਾਨੂੰ ਮੀਟਿੰਗ ਮਿਲੀ ਸੀ, ਲੇਕਿਨ ਸਾਡਾ ਜਿਹੜਾ ਮਸਲਾ ਸੀਗਾ ਉਹ ਸੋਲਵ ਨਹੀਂ ਹੋਇਆ।
ਹੂੰ
ਇਸ ਕਰਕੇ ਅਸੀਂ ਇਹਦੇ ਤੇ ਚੱਲੇ ਹੋਏ ਹੈਗੇ ਹਾਂ।
ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਅਸੀਂ ਬਹੁਤ ਮੁਲਾਜ਼ਮਾਂ ਨੂੰ ਕੋਈ ਸੜਕਾਂ ਤੇ ਆਉਣ ਨਹੀਂ ਦਿਆਂਗੇ ਤੇ ਮਤਲਬ ਇਹੋ ਜਿਹੀ ਕੋਈ ਦਿੱਕਤ ਹੀ ਨਹੀਂ ਆਉਣ ਦੇਵਾਂਗੇ। ਜਿਹੜੀਆਂ ਪਹਿਲੀਆਂ ਸਰਕਾਰਾਂ ਨੇ ਘਪਲੇ ਕਰ ਗਈਆਂ ਜਾਂ ਨਹੀਂ ਅਧਿਕਾਰ ਦਿੱਤੇ, ਅਸੀਂ ਉਹ ਕੋਈ ਕੋਈ ਵੀ ਜਿਹੜੀ ਮੰਗ ਆ ਉਹ ਰੋਕਾਂਗੇ ਨਹੀਂ।
ਕਿਸੇ ਵੀ ਕਿਸਮ ਦੀ ਕਿਸੇ ਵੀ EMPLOYEE ਦੀ ਮੰਗ ਪੂਰੀ ਨਹੀਂ ਹੋਈ। ਓਲਡ ਪੈਨਸ਼ਨ ਸਕੀਮ ਸੀ, ਉਹ ਕਿਸੇ ਦੀ ਪੂਰੀ ਨਹੀਂ, ਉਹ ਵੀ ਸਾਰੇ ਮਤਲਬ ਜਿੰਨੇ ਵੀ ਟੋਟਲ EMPLOYEES ਆ ਉਹ ਸਾਰਿਆਂ ਦੀਆਂ ਕੋਈ ਨਹੀਂ ਦਿੱਤੇ, ਨਾ ਡੀਏ ਦਿੱਤੇ ਕਿਸੇ ਨੂੰ।
ਹੂੰ ਹੂੰ
ਮਤਲਬ ਊਠ ਦੇ ਮੂੰਹ ਮੂੰਹ ਵਿੱਚ ਜੀਰੇ ਵਾਲੀ ਗੱਲ ਆ, ਚਾਰ ਪਰਸੈਂਟ ਡੀਏ ਦੇ ਕੇ ਚੁੱਪ ਕਰਾ ਦਿੱਤੇ ਸੀ ਇਹਨਾਂ ਨੇ।
ਹੂੰ
ਹੁਣ ਵੀ ਜਿਹੜੇ ਸਾਡੇ ਵੈਟਰਨੇਰੀਅਨ ਆ ਖਾਸ ਕਰਕੇ ਇਹਨਾਂ ਨਾਲ ਤਾਂ ਬਹੁਤ ਜ਼ਿਆਦਾ ਧੱਕਾ ਹੋ ਰਿਹਾ।
ਹੂੰ
ਅਤੇ ਸਾਡੀਆਂ ਜਿਹੜੀਆਂ ਉਹ ਪੁਰਾਣੀਆਂ ਮੰਗਾਂ ਨੇ, ਮਤਲਬ ਉਹ ਜੋ ਮਨਪ੍ਰੀਤ ਬਾਦਲ ਕਾਂਗਰਸ ਸਰਕਾਰ ਵੇਲੇ ਸਾਡੀ ਪੇ ਪੈਰਿਟੀ ਜਿਹੜੀ ਆ ਉਹ ਖਰਾਬ ਕਰ ਗਿਆ, ਉਸ ਬਹਾਲੀ ਦੇ ਲਈ ਅਸੀਂ ਸਾਰੇ ਵੈਟਰਨਰੀ ਭਰਾ ਜਿਹੜੇ ਬੈਠੇ।
ਹੂੰ ਹੂੰ ਇਹ ਤਾਂ ਹੋਰ ਵੀ ਮੰਦਭਾਗੀ ਗੱਲ ਹੈ, ਜਿਵੇਂ ਪੇ ਕਮਿਸ਼ਨ ਆਉਂਦਾ ਹੈ, ਤਾਂ ਉਦੋਂ ਤਨਖਾਹਾਂ ਵੱਧਦੀਆਂ ਨੇ ਤੇ ਤੁਸੀਂ ਦੱਸ ਰਹੇ ਹੋ ਤਨਖਾਹਾਂ ਘਟੀਆਂ ਨੇ।
ਹਾਂਜੀ, ਇੱਥੇ ਘਟ ਗਈਆਂ, ਐਚ ਆਰ ਏ ਬੰਦ ਕਰਤਾ।
ਪੇ ਕਮਿਸ਼ਨ ਦੀ ਜੋ ਪੇ ਕਮਿਸ਼ਨ ਦੀ ਜੋ ਰਿਪੋਰਟ ਆ, ਉਹਦੇ ਹਿਸਾਬ ਨਾਲ ਤਾਂ ਉਹਨਾਂ ਨੇ ਸਾਨੂੰ ਮੈਡੀਕਲ ਅਫਸਰ ਦੇ ਬਰਾਬਰ ਹੀ ਰੱਖਿਆ ਗਿਆ।
ਹੂੰ ਹੂੰ
ਲੇਕਿਨ ਇਹ ਬਾਅਦ ਵਿੱਚ ਜਦੋਂ ਇੱਕ ਇਹਨਾਂ ਨੇ ਅਲੱਗ ਤੋਂ ਨੋਟੀਫਿਕੇਸ਼ਨ ਕੱਢ ਕੇ ਪੁਰਾਣੀ ਸਰਕਾਰ ਦੇ ਵਿੱਚ ਸਾਡੇ ਜਿਹੜਾ ਹੈ ਪੇ ਪੈਰਿਟੀ ਤੋੜ ਦਿੱਤੀ, ਸਾਡਾ ਸਕੇਲ ਜਿਹੜਾ ਘਟਾਤਾ।
ਹੂੰ ਹੂੰ
ਅਦਰਵਾਈਜ਼ ਸਾਡਾ ਪੇ ਕਮਿਸ਼ਨ ਨੇ ਨਹੀਂ ਘਟਾਇਆ, ਇਹ ਗਵਰਨਮੈਂਟ ਨੇ ਆਪਣੇ ਲੈਵਲ ਤੇ ਹੀ ਆ ਕੇ ਘਟਾ ਦਿੱਤਾ।
ਹੂੰ ਹੂੰ
ਉਹਦੇ ਲਈ ਅਸੀਂ ਮੰਗ ਕਰ ਰਹੇ ਹਾਂ ਪਿਛਲੇ ਦੋ ਢਾਈ ਸਾਲ ਤੋਂ, ਨਵੀਂ ਸਰਕਾਰ ਤੋਂ ਵੀ ਅਸੀਂ ਮੰਗ ਕੀਤੀ ਹੈ ਵੀ ਸਾਡਾ ਜਿਹੜਾ ਹੈਗਾ ਵੀ ਸਾਡਾ ਪੇ ਸਕੇਲ ਜਿਹੜਾ ਟੁੱਟ ਗਿਆ ਹੈ, ਇਹਨੂੰ ਬਹਾਲ ਕੀਤਾ ਜਾਵੇ, ਕਿਉਂਕਿ ਅਸੀਂ ਕੋਈ ਐਕਸਟਰਾ ਪੈਸਾ ਨਹੀਂ ਮੰਗ ਰਹੇ, ਅਸੀਂ ਆਪਣਾ ਹੱਕ ਮੰਗ ਰਹੇ ਜੋ ਆਲਰੇਡੀ ਪੁਰਾਣੇ ਜਿਹੜੇ ਚੱਲ ਰਹੇ ਡਾਕਟਰ ਹੈਗੇ ਉਹਨਾਂ ਨੂੰ ਮਿਲ ਰਿਹਾ ਹੈ।
ਹੂੰ ਹੂੰ
ਲੇਕਿਨ ਜਿਹੜੇ ਨਵੇਂ ਡਾਕਟਰ ਜਿਨ੍ਹਾਂ ਦਾ ਐਂਟਰੀ ਸਕੇਲ ਹੁਣ ਘਟਾਤਾ ਇਹਨਾਂ ਨੇ, ਉਹਦੇ ਕਰਕੇ ਇੱਕ ਬੇਸਿਕਲੀ ਫਾਈਨੈਂਸ਼ੀਅਲ ਲਾਸ ਨਹੀਂ ਹੈ, ਇਹ ਇੱਕ ਉਹ ਹੈਗਾ ਜਿਵੇਂ ਕਹਿੰਦੇ ਨਹੀਂ ਵੀ ਇੱਕ ਤਰ੍ਹਾਂ ਦਾ ਸਾਡੇ ਲਈ ਅਪਮਾਨ ਵਾਲੀ ਗੱਲ ਹੋ ਗਈ ਸਾਡੀ ਵੀ ਅਸੀਂ ਕਿਤੇ ਕਲਾਸ ਵਨ ਅਫਸਰ ਹੈਗੇ ਆ ਡਾਕਟਰ, ਪੇ ਪੈਰਿਟੀ ਲਈ ਹੈ ਅਸੀਂ ਇੰਨਾ ਸੰਘਰਸ਼ ਕਰਕੇ ਪਹਿਲਾਂ, ਤੇ ਹੁਣ ਸਾਡੇ ਨਾਲ ਧੱਕਾ ਹੋ ਗਿਆ ਤੇ ਨਵੇਂ ਡਾਕਟਰਸ ਨਾਲ ਬਹੁਤ ਜ਼ਿਆਦਾ ਫਾਈਨੈਂਸ਼ੀਅਲੀ ਵੀ ਹੋ ਰਿਹਾ ਔਰ ਮੈਂਟਲੀ ਵੀ ਉਹਨਾਂ ਲਈ ਹੈਗਾ, ਸੋਸ਼ਲੀ ਵੀ, ਸਾਰਾ ਕੁਝ ਬਸ ਉਹਨਾਂ ਨਾਲ ਧੱਕਾ ਹੀ ਹੋਇਆ।
ਹੂੰ
ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਵੀ ਇਹ ਸਾਡੀ ਜਿਹੜੀ ਮੰਗ ਜਲਦ ਤੋਂ ਜਲਦ ਪੂਰੀ ਕੀਤੀ ਜਾਵੇ, ਤਾਂ ਕਿ ਲੋਕਾਂ ਨੂੰ ਜਿਹੜੀ ਹੈਗੀ ਆ ਨਾ ਹੋਵੇ ਕੋਈ ਪ੍ਰੋਬਲਮ, ਅਸੀਂ ਲੋਕਾਂ ਦਾ ਕੰਮ ਕਰੀਏ, ਅਸੀਂ ਆਪਣਾ ਡਿਪਾਰਟਮੈਂਟ ਦਾ ਕੰਮ ਕਰੀਏ ਬਸ।
ਆਗੂਆਂ ਨੂੰ ਅਲੱਗ-ਅਲੱਗ ਮੀਟਿੰਗ ਦੇ ਸੱਦੇ ਵੀ ਆਏ, ਮੀਟਿੰਗਸ ਹੋਈਆਂ ਵੀ, ਪਰ ਲਾਰੇ ਲੱਪਿਆਂ ਤੋਂ ਇਲਾਵਾ ਕੋਈ ਸਾਨੂੰ ਮਿਲਿਆ ਨਹੀਂ ਹੈਗਾ।
ਹੂੰ ਹੂੰ
ਸਾਡਾ ਹੱਕ, ਸਾਡੇ ਕੁਐਸਚਨ ਉੱਥੇ ਦੇ ਉੱਥੇ ਹੀ ਆ ਕਿ ਸਾਡੇ ਡਾਕਟਰਾਂ ਨੂੰ ਪੇ ਪੈਰਿਟੀ ਬਹਾਲ ਕਿਉਂ ਨਹੀਂ ਹੋ ਰਹੀ?
ਹੂੰ ਹੂੰ
ਇਹ ਆ ਸਾਡਾ ਹੱਕ ਆ ਜਿਹੜਾ ਖੋਇਆ ਗਿਆ ਹੱਕ, ਅਸੀਂ ਉਹ ਬਹਾਲ ਕਰਨ ਦੀ ਗੱਲ ਕਰ ਰਹੇ, ਨਾ ਕਿ ਅਸੀਂ ਸਰਕਾਰ ਦੇ ਅੱਗੇ ਕੋਈ ਨਵਾਂ ਕੋਈ ਮੰਗ ਨਹੀਂ ਹੈਗੀ।
ਹੂੰ
ਇਹ ਸਾਰੇ ਡਾਕਟਰਾਂ ਨੂੰ ਪੇ ਪੈਰਿਟੀ ਮਤਲਬ ਸਾਰਿਆਂ ਨੂੰ ਬਰਾਬਰਤਾ ਦਾ ਹੱਕ ਹੋਣਾ ਚਾਹੀਦਾ ਹੈ।
ਹੂੰ
ਸਿਰਫ ਮੀਟਿੰਗਾਂ ਹੀ ਹੋ ਰਹੀਆਂ, ਪ੍ਰੈਕਟੀਕਲੀ ਕੁਛ ਨਹੀਂ ਹੋ ਰਿਹਾ।
ਭਗਤ ਸਿੰਘ ਦਾ ਨਾਅਰਾ ਲਾ ਕੇ ਸਰਕਾਰ ਆਈ ਸੀ, ਤੁਹਾਨੂੰ ਲੱਗਦਾ ਕਿ ਜਿਹੜਾ ਹੁਣ ਜਿਹੜਾ ਜਿਵੇਂ ਤੁਸੀਂ ਦਰੀਆਂ ਤੇ ਬੈਠੇ ਹੋ ਕਿ ਉਹ ਨਾਅਰੇ ਕਿਤੇ ਵਫਾ ਕੀਤੇ ਆ, ਦਾਅਵੇ ਕਿਤੇ ਵਫਾ ਕੀਤੇ ਆ?
ਦਾਅਵਿਆਂ ਦੀ ਪੋਲ ਤਾਂ ਤੁਹਾਡੇ ਸਾਹਮਣੇ ਖੁੱਲ ਰਹੀ ਹੈਗੀ ਹੈ ਨਾ।
ਹੂੰ
ਇਹ ਇਨਜਸਟਿਸ ਹੋ ਰਿਹਾ, ਸਾਡੇ ਕੇਡਰ ਨਾਲ ਇਨਜਸਟਿਸ ਹੋ ਰਿਹਾ।
ਹੂੰ
ਸਾਡੇ ਗਾਂਹ ਬੱਚੇ ਵੀ ਆ, ਕਈਆਂ ਦੇ ਪੜ੍ਹ ਰਹੇ ਆ, ਕਈਆਂ ਦੇ ਡਿਗਰੀ ਕਰ ਰਹੇ ਆ। ਇਨਇਕੁਐਲਿਟੀ ਤਾਂ ਚਾਹੀਦੀ ਨਹੀਂ ਹੈ।
ਹੂੰ
ਤਨਖਾਹ ਦੇ ਵਿੱਚ ਬਰਾਬਰਤਾ, ਹਰ ਚੀਜ਼ 'ਚ ਬਰਾਬਰਤਾ ਹੋਣੀ ਚਾਹੀਦੀ ਹੈ। ਸਾਡੇ ਹੀ ਕੇਡਰ ਦੇ ਵਿੱਚ ਜੂਨੀਅਰ ਡਾਕਟਰ ਨੂੰ ਘੱਟ ਤਨਖਾਹ ਮਿਲ ਰਹੀ ਹੈ ਔਰ ਸੀਨੀਅਰਸ ਨੂੰ ਜ਼ਿਆਦਾ, ਇਹ ਵੀ ਕੋਈ ਇਨਸਾਫ ਵਾਲੀ ਗੱਲ ਨਹੀਂ।
ਹੂੰ ਹੂੰ
ਔਰ ਇਹ ਸਰਕਾਰ ਨੂੰ ਬਹੁਤ ਸੀਰੀਅਸਲੀ ਸੋਚਣਾ ਪਏਗਾ। ਇਹਦੇ ਸਿੱਟੇ ਇਹ ਨਿਕਲਣਗੇ ਕਿ ਡਾਕਟਰਾਂ ਨੂੰ ਲੱਗੇਗਾ ਕਿ ਸਾਡੇ ਦੇਸ਼ ਵਿੱਚ ਸਾਡੀ ਕੋਈ ਕਦਰ ਨਹੀਂ ਹੈਗੀ, ਜਦ ਕਿ ਸਾਡੇ ਫਾਰਮਰਸ ਨੂੰ ਬਹੁਤ ਲੋੜ ਆ ਵੈਟਨੇਰੀਅਨਸ ਦੀ।
ਹੂੰ ਹੂੰ
ਇਹ ਸਿੱਟੇ ਵਜੋਂ ਇਹੀ ਹੋਏਗਾ ਕਿ ਡਾਕਟਰ ਬਾਹਰ ਦਾ ਰੁਖ ਕਰਨਗੇ ਫਿਰ, ਜਦੋਂ ਇੱਥੇ ਸੈਲਰੀ ਨਹੀਂ ਪ੍ਰੋਪਰ ਮਿਲੇਗੀ ਤੇ ਫਿਰ ਬਾਹਰ ਜਾਣਗੇ।
ਹੂੰ ਹੂੰ ਹੂੰ
ਜੇ ਜੂਨੀਅਰ ਡਾਕਟਰਸ ਆਏ ਹੈ ਤਾਂ ਉਹਨਾਂ ਨੂੰ ਉਸ ਲੈਵਲ ਦੀ ਪੇ ਮਿਲਣੀ ਚਾਹੀਦੀ ਹੈ ਜਿਹੜੀ ਸਾਨੂੰ ਮਿਲ ਰਹੀ ਹੈ, ਜਿਹੜੀ ਮੈਡੀਕੋਜ਼ ਨੂੰ ਮਿਲ ਰਹੀ ਹੈ।
ਹੂੰ ਹੂੰ
ਅਸੀਂ ਵੀ ਉਨਾ ਹੀ ਐਫਰਟ ਕਰਦੇ ਜਿੰਨੇ ਮੈਡੀਕੋਜ਼ ਨੂੰ ਮਿਲਦੇ ਨੇ। ਫਿਰ ਵੈਟਨੇਰੀਅਨਸ ਨਾਲ ਤੇ ਮੈਡੀਕੋਜ਼ ਨਾਲ ਇਹ ਵਿਤਕਰਾ ਕਿਉਂ ਕਰਦੇ ਆ?
ਹੂੰ ਹੂੰ
ਅਸੀਂ ਨਹੀਂ ਗਵਰਨਮੈਂਟ ਲਈ ਕੰਮ ਕਰਦੇ, ਅਸੀਂ ਵੀ ਤਾਂ ਕੰਮ ਕਰਦੇ ਹਾਂ।
ਹੂੰ
ਜੇ ਵੈਟਨੇਰੀਅਨ ਕੰਮ ਕਰਨਾ ਬੰਦ ਕਰ ਦੇਣਗੇ, ਸਾਰਾ ਦੁੱਧ, ਦਹੀਂ ਸਭ ਬੰਦ ਹੋ ਜਾਏਗਾ।
ਹੂੰ ਹੂੰ
ਸਾਡੀ ਬਹੁਤ ਇੰਪੋਰਟੈਂਟ ਹੈ, ਪਰ ਸਰਕਾਰ ਸਾਨੂੰ ਉਨੀ ਇੰਪੋਰਟੈਂਸ ਦਿੰਦੀ ਨਹੀਂ ਜਿੰਨੀ ਸਾਨੂੰ ਮਿਲਣੀ ਚਾਹੀਦੀ ਹੈ।
ਹੂੰ ਹੂੰ
ਇਸ ਕਰਕੇ ਇਹ ਧਰਨਾ ਹੈ।
ਪਿਛਲੇ ਚਾਲੀ ਸਾਲਾਂ ਤੋਂ ਜਿਹੜੇ ਵੈਟਰਨਰੀ ਆਫੀਸਰ ਤੇ ਮੈਡੀਕਲ ਆਫੀਸਰ, ਇਹਨਾਂ ਦੀ ਪੈਰਿਟੀ ਸੀ ਤੇ ਇਹ ਪੈਰਿਟੀ ਸਾਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਫੈਸਲੇ ਅਨੁਸਾਰ ਮਿਲੀ ਸੀ। ਪਹਿਲਾਂ ਨੌ ਸੌ ਚਾਲੀ, ਅਠਾਰਾਂ ਸੌ ਦਾ ਸਕੇਲ ਮਿਲਿਆ ਸੀ ਸਾਨੂੰ ਤੇ ਮੈਡੀਕਲ ਦਾ ਵੀ ਸੇਮ ਸਕੇਲ ਸੀਗਾ। ਉਸ ਤੋਂ ਬਾਅਦ ਬਾਈ ਸੌ ਚਾਰ ਹਜ਼ਾਰ ਸਕੇਲ ਮਿਲਿਆ ਮੈਡੀਕਲ ਨੂੰ ਤੇ ਬਾਈ ਸੌ ਚਾਰ ਹਜ਼ਾਰ ਹੀ ਸਾਡਾ ਵੈਟਰਨਰੀ ਆਫੀਸਰ ਦਾ ਸੀ। ਉਸ ਤੋਂ ਬਾਅਦ ਜਿਹੜੇ ਨਿਰੰਤਰ ਜਿੰਨੇ ਵੀ ਪੇ ਕਮਿਸ਼ਨ ਆਉਂਦੇ ਰਹੇ, ਪੰਜਵਾਂ ਪੰਜਾਬ ਪੇ ਕਮਿਸ਼ਨ ਸੀ, ਛੇਵਾਂ ਪੇ ਕਮਿਸ਼ਨ, ਪੰਜਵੇਂ ਪੇ ਕਮਿਸ਼ਨ ਨੇ ਸਾਨੂੰ ਪੰਦਰਾਂ ਹਜ਼ਾਰ ਛੇ ਸੌ, ਉਨਤਾਲੀ ਹਜ਼ਾਰ ਇੱਕ ਸੌ ਦਾ ਸਕੇਲ ਦਿੱਤਾ ਸੀ, ਚੁਰੰਜਾ ਸੌ ਗ੍ਰੇਡ ਪੇ ਸੀ ਤੇ ਸੇਮ ਸਕੇਲ ਗਿਆਰਾਂ ਕੈਟਾਗਰੀਜ਼ ਨੂੰ ਮਿਲਿਆ ਸੀ। ਇਹ ਉਹਦੇ ਵਿੱਚ S D O, medical officer, dental officer, Ayurvedic officer, engineers, S D O ਤੇ ਡੀਐਸਪੀ, ਪੀਸੀਐਸ, ਇਹ ਸਾਰਿਆਂ ਦਾ ਇੱਕੋ ਹੀ ਸਕੇਲ ਸੀ। ਇਹ ਪਹਿਲੀ ਵਾਰੀ ਇਦਾਂ ਦਾ ਕੰਮ ਹੋਇਆ ਜਿਹੜਾ ਛੇਵਾਂ ਪੇ ਸਕੇਲ ਸੀ ਪੰਜਾਬ ਦਾ, pay scale, pay commission sorry, ਬੈਠਾ ਸੀਗਾ, ਉਹਦੇ ਚੇਅਰਮੈਨ ਸੀ ਜੈ ਸਿੰਘ ਗਿੱਲ, ਰਿਟਾਇਰਡ ਚੀਫ ਸੈਕਟਰੀ। ਤੇ ਉਸ ਤੋਂ ਬਾਅਦ ਜਿਹੜੀ ਪਿਛਲੀ ਸਰਕਾਰ ਸੀ, ਕਾਂਗਰਸ ਸਰਕਾਰ, ਜਦੋਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਫਾਈਨਾਂਸ ਮਿਨਿਸਟਰ ਸੀ, ਉਹ ਜਾਂਦੇ ਜਾਂਦੇ ਸਾਡੀ ਇੱਕ ਚਿੱਠੀ ਕੱਢ ਗਏ ਕਿ ਜਿਹੜਾ ਵੈਟਰਨਰੀ ਆਫੀਸਰ ਦਾ ਸਕੇਲ ਹੈ ਸੰਤਾਲੀ ਹਜ਼ਾਰ ਛੇ ਸੌ ਦਾ ਸਟਾਰਟ ਹੋਊਗਾ, ਜਦੋਂ ਕਿ ਮੈਡੀਕਲ ਆਫੀਸਰ ਨੂੰ ਛਪੰਜਾ ਇੱਕ ਸੌ ਦਾ ਗ੍ਰੇਡ ਦਿੱਤਾ ਤੇ ਛਪੰਜਾ ਇੱਕ ਸੌ ਦਾ ਹੀ ਜਿਹੜਾ ਹੈ ਪੇ ਸਕੇਲ ਹੈ ਸੈਂਟਰ ਦੇ ਜਿਹੜੇ ਮੈਡੀਕਲ ਆਫੀਸਰ ਹੈ ਤੇ ਵੈਟਰਨਰੀ ਆਫੀਸਰ, ਉਹਨਾਂ ਨੂੰ ਵੀ, ਆਰਮੀ ਦੇ ਵੈਟਰਨਰੀ ਆਫੀਸਰ ਹੈ, ਹੋਰ ਯੂਨੀਵਰਸਿਟੀ ਦੇ ਵਿੱਚ ਹੈ, ਸਾਰਿਆਂ ਦੀ ਪੈਰਿਟੀ ਹੈ, ਸਾਰਿਆਂ ਦਾ ਸਕੇਲ ਬਰਾਬਰ ਹੈ। ਪਰ ਇਹ ਜਿਹੜਾ ਮਨਪ੍ਰੀਤ ਬਾਦਲ, ਜਿਹੜਾ ਪਿਛਲਾ ਫਾਈਨਾਂਸ ਮਿਨਿਸਟਰ ਸੀ, ਉਹ ਮੈਂ ਬੜਾ ਕੰਡੈਮ ਕਰਦਾ ਉਹਨਾਂ ਦੇ ਕੰਮ ਨੂੰ ਜਿਹੜਾ ਹੈਗਾ। ਉਹਨਾਂ ਨੇ ਉਹ ਹਰ ਵੇਲੇ ਹੀ ਖਾਲੀ ਪੀਪਾ ਜਿਹੜਾ ਮੰਤਰੀ ਕਹਿੰਦੇ ਆ ਉਹਨੂੰ ਵੀ, ਉਹ ਹਰ ਵੇਲੇ ਰੋਂਦੇ ਰਹਿੰਦੇ ਸੀ ਕਿ ਸਾਡੇ ਫਾਈਨਾਂਸ 'ਚ ਹੈ ਨਹੀਂ ਕੁਛ, ਕੁਛ ਨਹੀਂ ਹੈਗਾ। ਪਰ ਜਦੋਂ ਉਹਨਾਂ ਦੀ ਆਪਣਾ ਨੰਬਰ ਹੁੰਦਾ ਸੀ, ਆਪਣੀਆਂ ਤਨਖਾਹਾਂ ਵਧਾਉਣੀਆਂ ਹੁੰਦੀਆਂ ਸੀ, ਆਪਣੀਆਂ ਪੈਨਸ਼ਨਾਂ ਵਧਾਉਣੀਆਂ ਹੁੰਦੀਆਂ ਸੀ ਜਾਂ ਆਪਣੇ ਉਹਨਾਂ ਨੇ ਮਨਪ੍ਰੀਤ ਬਾਦਲ ਜੀ ਨੇ ਆਪ ਸਬਸਿਡੀ ਲੈਣੀ ਹੁੰਦੀ ਸੀ, ਤਾਂ ਉਹ ਆਮ ਆਦਮੀ ਬਣ ਜਾਂਦੇ ਸੀਗੇ। ਜਦੋਂ ਲੋਕਾਂ ਨੂੰ, ਮੁਲਾਜ਼ਮਾਂ ਨੂੰ ਦੇਣਾ ਹੁੰਦਾ ਸੀ, ਤਾਂ ਉਹ ਆਪਣੇ ਹੀ ਕੰਜ਼ਰਵੇਟਿਵ, ਆਪਣੇ ਤੰਗ ਦਿਲ ਬਣ ਜਾਂਦੇ ਸੀਗੇ। ਤੇ ਅਸੀਂ ਸਟਰੋਂਗਲੀ ਕੰਡੈਮ ਕਰਦੇ ਹਾਂ ਸਰਦਾਰ ਮਨਪ੍ਰੀਤ ਸਿੰਘ ਬਾਦਲ, ਉਦੋਂ ਦੇ ਫਾਈਨਾਂਸ ਮਿਨਿਸਟਰ ਨੂੰ, ਜਿਨ੍ਹਾਂ ਨੇ ਸਾਡੀ ਇਹ ਚਾਲੀ ਸਾਲ ਤੋਂ ਚੱਲ ਰਹੀ ਪੈਰਿਟੀ ਨੂੰ ਤੋੜਿਆ। ਤੇ ਅਸੀਂ ਹੁਣ ਇਹ ਵੀ ਰਿਕੁਐਸਟ ਕਰਦੇ ਹਾਂ ਹੁਣ ਹਾਲੀਆ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਤੇ ਹਰਪਾਲ ਚੀਮਾ ਜੀ, ਜਿਹੜੇ ਫਾਈਨਾਂਸ ਮਿਨਿਸਟਰ ਹੈ, ਕਿ ਜਿਹੜੀ ਇਹ ਪੈਰਿਟੀ ਚਾਲੀ ਸਾਲ ਤੋਂ ਚੱਲ ਰਹੀ ਸੀ, ਪੈਰਿਟੀ ਜਿਹੜੀ ਇਹ ਪਿਛਲੀ ਕਾਂਗਰਸ ਸਰਕਾਰ ਨੇ ਤੋੜੀ ਹੈ, ਉਹਨੂੰ ਬਰਕਰਾਰ ਰੱਖਣ ਤਾਂ ਕਿ ਜਿਹੜਾ ਵੈਟਰਨਰੀ ਆਫੀਸਰ ਦਾ ਮਨੋਬਲ ਬਣਿਆ ਰਵੇ ਤੇ ਉਹ ਦਿਲ ਲਗਾ ਕੇ ਕੰਮ ਕਰਨ। ਕਿਉਂਕਿ ਮੈਂ ਸਰਕਾਰ ਨੂੰ ਇਹੀ ਅਪੀਲ ਕਰਦਾ ਕਿ ਜਿਹੜਾ ਹੈਗਾ ਵੈਟਰਨਰੀ ਆਫੀਸਰ ਦਾ ਜਿਹੜਾ ਪੇ ਸਕੇਲ ਹੈ, ਉਹ medical officer, dental officer, Ayurvedic officer ਸਾਰਿਆਂ ਦੇ ਪੇ ਸਕੇਲ ਬਰਾਬਰ ਸੀ, ਉਹਨੂੰ ਬਰਕਰਾਰ ਕੀਤਾ ਜਾਵੇ। ਅਦਰਵਾਈਜ਼ ਜਿਹੜਾ ਵੈਟਰਨਰੀ ਆਫੀਸਰ, ਜਿਹੜੇ ਵੈਟਰਨਰੀਅਨ ਚੁੱਪ ਕਰਕੇ ਨਹੀਂ ਬੈਠਣਗੇ। ਪਹਿਲਾਂ ਵੀ ਬੜੀਆਂ ਅਸੀਂ ਐਜੀਟੇਸ਼ਨਾਂ ਕਰਕੇ ਜਿਹੜਾ ਇਹ ਪੇ ਸਕੇਲ ਲਿਆ ਸੀ ਤੇ ਅੱਗੇ ਵੀ ਅਸੀਂ ਇਹ ਨਾ ਸਮਝੇ ਸਰਕਾਰ ਕਿ ਅਸੀਂ ਕੁਝ ਨਹੀਂ ਕਰਾਂਗੇ। ਇਹ ਸਾਡੇ ਕਾਲਰ ਨੂੰ ਸਰਕਾਰ ਨੇ ਹੱਥ ਪਾਇਆ। ਅਸੀਂ ਇਹ ਜਿਹੜਾ ਹੈਗਾ ਇੱਕ ਜਿਹੜਾ ਹੈਗਾ ਆਪਣਾ pay scale parity with medical ਅਸੀਂ ਲੈ ਕੇ ਰਹਾਂਗੇ, ਹਰ ਹਾਲਤ 'ਚ ਲੈ ਕੇ ਰਹਾਂਗੇ ਤੇ।